ਬੀਮਾ ਬਈ ਕਰਾ ਕੇ ਜਾਇਓ ਨੇਤਾ ਜੀ, ਜੇ ਪਿੰਡਾਂ ਵਿੱਚ ਜਾਣਾ ਵੋਟਾਂ ਲੈਣ ਵਾਸਤੇ। ਬੀਮਾ ਬਈ ਕਰਾ ਕੇ ਜਾਇਓ ਨੇਤਾ ਜੀ, ਜੇ ਪਿੰਡਾਂ ਵਿੱਚ ਜਾਣਾ ਵੋਟਾਂ ਲੈਣ ਵਾਸਤੇ।
ਨੇਤਾ ਜੀ, ਇਸ ਗੀਤ ਤੇ ਧਿਆਨ ਦਿਵੋ, ਕਿਉਂਕਿ ਜਿਹੋ ਜਿਹੇ ਕੰਮ ਨੇਤਾ ਜੀ ਅੱਜ ਕੱਲ੍ਹ ਕਰ ਰਹੇ ਨੇ, ਉਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਵਿਰੋਧ ਹੋਣ ਲੱਗ ਪਿਆ ਹੈ। ਕਾਲੇ ਝੰਡੇ ਲੱਗਣੇ ਸ਼ੁਰੂ ਹੋ ਗਏ ਨੇ। ਕੋਈ ਵੀ ਨੇਤਾ ਜਿਵੇਂ ਜਾ ਰਿਹਾ ਹੈ ਵੋਟਾਂ ਮੰਗਣ ਦੇ ਲਈ, ਤੇ ਪਹਿਲਾਂ ਹੀ ਪਬਲਿਕ ਜਿਹੜੀ ਹੈ ਉਹ ਕਾਲੇ ਝੰਡੇ ਦਿਖਾਉਣ ਲੱਗ ਪਈ ਹੈ। ਉਸ ਤੋਂ ਬਾਅਦ ਇਹ ਹੈਰੀ ਧਨੋਆ ਨੇ ਜਿਨ੍ਹਾਂ ਨੇ ਇਹ ਗੀਤ ਲਿਖਿਆ, ਤੇ ਇਹ ਗੱਲ ਵੀ ਪੁੱਛਣੀ ਬੜੀ ਬਣਦੀ ਹੈ ਕਿ ਲੋਕ ਨੇਤਾ ਦੇ ਕੰਮਾਂ ਤੋਂ ਅੱਕ ਚੁੱਕੇ ਨੇ ਜਾਂ ਪਬਲਿਕ ਸਿਆਣੀ ਹੋ ਗਈ ਹੈ। ਹਮੇਸ਼ਾ ਵੋਟਾਂ ਦੇ ਸਮੇਂ ਤੇ ਜਾ ਕੇ ਪੈਰੀਂ ਹੱਥ ਲਾਇਆ ਜਾਂਦਾ ਹੈ ਕਿ ਮਾਤਾ ਜੀ, ਸਾਨੂੰ ਵੋਟ ਦਿਓ, ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ। ਪਰ ਜੇ ਉਹ ਮਾਤਾ ਜੀ ਦੁਬਾਰਾ ਉਹਨਾਂ ਦੇ ਘਰੇ ਚੱਲ ਜਾਣ ਤੇ ਉਹ ਨੇਤਾ ਜੀ ਉਹਨਾਂ ਨੂੰ ਪਛਾਣਦੇ ਹੀ ਹੈ ਨਹੀਂ। ਉਹ ਆਖ ਦਿੰਦੇ ਨੇ, ਤੁਸੀਂ ਸਾਨੂੰ ਵੋਟ ਪਾਈ ਸੀ, ਸਾਨੂੰ ਯਾਦ ਨਹੀਂ ਹੈ। ਇਸ ਤੋਂ ਬਾਅਦ ਜਿਹੜਾ ਹੈ ਹੁਣ ਹਰ ਪਿੰਡ ਦੇ ਵਿੱਚ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ। ਤੁਸੀਂ ਪਿਛਲੇ ਦਿਨ ਹੀ ਵੇਖਿਆ, ਹੰਸਰਾਜ ਹੰਸ ਜਿਹੜੇ ਨੇ ਉਹ ਆਪਣਾ ਜੋ ਹੈ ਰੋਡ ਸ਼ੋਅ ਕਰ ਰਹੇ ਸੀ ਤੇ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਹੋ ਗਿਆ। ਉਸ ਤੋਂ ਬਾਅਦ ਅੱਜ ਦੀ ਖਬਰ ਆਈ ਹੈ ਕਿ ਪਰਨੀਤ ਕੌਰ ਦਾ ਜਿਹੜਾ ਹੈ ਵਿਰੋਧ ਹੋ ਗਿਆ। ਉਸ ਤੋਂ ਬਾਅਦ ਖਬਰ ਆਈ ਸੀ ਕਿ ਆਪ ਦੇ ਜਿਹੜੇ ਖੇਤੀਬਾੜੀ ਮੰਤਰੀ ਖੁੰਡੀਆਂ ਨੇ, ਉਹਨਾਂ ਦੇ ਬੇਟੇ ਦਾ ਵਿਰੋਧ ਹੋ ਗਿਆ। ਤੇ ਵਿਰੋਧ ਹੁਣ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਬਹੁਤ ਵਾਰ ਪਬਲਿਕ ਜਿਹੜੀ ਹੈ ਉਹ ਨੇਤਾ ਤੋਂ ਡਰਦੀ ਹੁੰਦੀ ਸੀ। ਜਦੋਂ ਹੀ ਨੇਤਾ ਜੀ ਕੋਈ ਆਂਦੇ ਹੁੰਦੇ ਸੀ ਤੇ ਸਾਰੀ ਪਬਲਿਕ ਇੰਜ ਹੱਥ ਜੋੜ ਕੇ ਖੜੀ ਹੋ ਜਾਂਦੀ ਸੀ ਕਿ ਨੇਤਾ ਜੀ, ਸਾਡੇ ਆਹ ਕੰਮ ਕਰ ਦਿਓ, ਨੇਤਾ ਜੀ, ਸਾਡੇ ਆਹ ਕੰਮ ਕਰ ਦਿਓ। ਪਰ ਹੁਣ ਜੋ ਹੈ ਪਬਲਿਕ ਜਿਹੜੀ ਹੈ ਉਹ ਸੀਨਾ ਚੌੜਾ ਕਰਕੇ ਜੋ ਹੈ ਉਹ ਲੋਕਾਂ ਤੋਂ ਸਵਾਲ ਜਵਾਬ ਕਰਦੀ ਹੈ, ਨੇਤਾ ਤੋਂ ਸਵਾਲ ਜਵਾਬ ਕਰਦੀ ਹੈ ਤੇ ਆਖਦੀ ਹੈ ਕਿ ਜਿਨ੍ਹਾਂ ਸ਼ਰਤਾਂ ਤੇ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਉਹ ਹੁਣ ਜਿਹੜੇ ਸਾਡੀਆਂ ਸ਼ਰਤਾਂ ਨੇ ਉਹ ਕਿੱਥੇ ਨੇ? ਜਿਹੜੇ ਸ਼ਰਤਾਂ ਦੇ ਲਈ ਤੁਸੀਂ ਸਾਡੇ ਘਰ ਆਏ ਸੀ ਕਿ ਅਸੀਂ ਆਹ ਕੰਮ ਕਰ ਦੇਵਾਂਗੇ, ਉਹ ਕੰਮ ਕਿੱਥੇ ਹੈ? ਹੁਣ ਲੋਕ ਸਵਾਲ ਦਾ ਜਵਾਬ ਮੰਗਣਾ ਸ਼ੁਰੂ ਕਰ ਚੁੱਕੇ ਨੇ। ਸੋ ਨੇਤਾ ਜੀ, ਧਿਆਨ ਰੱਖੋ ਕਿ ਜਦੋਂ ਤੁਸੀਂ ਵੋਟ ਲੈਣ ਜਾਂਦੇ ਹੋ, ਜਿਹੜੀ ਗੱਲ ਆਖ ਕੇ ਵੋਟ ਲੈਂਦੇ ਹੋ, ਜੇਕਰ ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਲੋਕਾਂ ਦਾ ਉਹ ਕੰਮ ਨਹੀਂ ਕਰੋਗੇ ਤਾਂ ਵਿਰੋਧ ਹੋਣਾ ਲਾਜ਼ਮੀ ਹੈ, ਕਿਉਂਕਿ ਹੁਣ ਪਬਲਿਕ ਡਰਦੀ ਨਹੀਂ ਹੈ, ਵੋਟਰ ਡਰਦੇ ਨਹੀਂ। ਇਸ ਕਰਕੇ ਇਹ ਗੱਲੋਂ ਖੌਫ ਜਿਹੜਾ ਹੈ, ਪਹਿਲਾਂ ਜੋ ਹੈ ਉਹ ਲੋਕਾਂ ਨੂੰ ਅਫਸਰਾਂ ਤੋਂ ਡਰ ਹੁੰਦਾ ਸੀ, ਲੋਕਾਂ ਨੂੰ ਜੋ ਹੈ ਉਹ ਨੇਤਾਵਾਂ ਤੋਂ ਡਰ ਹੁੰਦਾ ਸੀ, ਪਰ ਪਬਲਿਕ ਹੁਣ ਜਿਹੜੀ ਹੈ ਉਹ ਸਿਆਣੀ ਇਸ ਕਰਕੇ ਹੋ ਗਈ ਹੈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਜਦੋਂ ਤੱਕ ਅਸੀਂ ਬੋਲਾਂਗੇ ਨਹੀਂ, ਉਦੋਂ ਤੱਕ ਸਾਡੇ ਹੱਕ ਸਾਨੂੰ ਮਿਲਣਗੇ ਨਹੀਂ। ਸੋ ਇਸ ਗੱਲ ਦਾ ਨੇਤਾ ਜੀ ਧਿਆਨ ਰੱਖ ਲਿਓ, ਕਿਉਂਕਿ ਐਮਪੀ ਦੀਆਂ ਵੋਟਾਂ ਫਿਰ ਆਉਣ ਲੱਗੀਆਂ ਨੇ। ਸੋ ਜਿਹੜੇ ਸ਼ਰਤਾਂ ਤੇ ਲੋਕ ਤੁਹਾਨੂੰ ਵੋਟ ਪਾਉਣਗੇ, ਉਹ ਸ਼ਰਤਾਂ ਦਾ ਜਵਾਬ ਵੀ ਮੰਗਣਗੇ, ਉਹਨਾਂ ਸਵਾਲਾਂ ਦਾ ਜਵਾਬ ਮੰਗਣਗੇ ਜੋ ਤੁਹਾਨੂੰ ਉਹਨਾਂ ਨੇ ਐਮਪੀ ਬਣਨ ਦੇ ਲਈ ਦਿੱਤੀਆਂ ਹੋਣਗੀਆਂ। ਸੋ ਜੇਕਰ ਤੁਸੀਂ ਸਹਿਮਤ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।